ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਜੀਵਨ ਮਹਿਮੀ, ਜੋ ਕਿ ਮਿਸ਼ਨਰੀ ਕਲਾਕਾਰ ਹੈ, ਉਹਦੇ ਪਿੰਡ ਪਹੁੰਚੇ ਸੀ। ਉਹਦਾ ਜਿਹੜਾ ਮਕਾਨ ਹੈ ਉਹ ਮੀਂਹ ਦੇ ਨਾਲ ਢਹਿ ਢੇਰੀ ਹੋ ਗਿਆ, ਜਿਸ ਦੀ ਮਾਲੀ ਸਹਾਇਤਾ ਕਰਨ ਵਾਸਤੇ ਪਿੰਡ ਦੁਸਾਂਝ ਕਲਾਂ ਤੋਂ ਐੱਨ ਆਰ ਆਈ ਵੀਰਾਂ ਵੱਲੋਂ ਜੋ ਮਦਦ ਪਹੁੰਚੀ ਆ, ਉਹ ਭੇਂਟ ਕਰਨ ਵਾਸਤੇ ਦੁਸਾਂਝ ਕਲਾਂ ਤੋਂ ਸਾਡੇ ਸਾਥੀ ਪਹੁੰਚੇ ਆ। ਲੈ ਚੱਲਦੇ ਤੁਹਾਨੂੰ ਤਸਵੀਰਾਂ ਦੇ ਨਾਲ, ਜਿੱਥੇ ਜੀਵਨ ਮਹਿਮੀ ਦੇ ਘਰ ਪਹੁੰਚੇ ਆ ਹਰਮੇਸ਼ ਵੈਦੀ ਜੀ।
ਅਸੀਂ ਅੱਜ ਆਏ ਹਾਂ ਜੀਵਨ ਮਹਿਮੀ ਦੇ ਘਰ ਆਲੋਵਾਲ, ਤੇ ਜੋ ਕਿ ਥੋੜ੍ਹੇ ਦਿਨ ਪਹਿਲਾਂ ਪੋਸਟ ਦੇਖੀ ਸੀ ਸਾਡੇ ਐਨ ਆਰ ਆਈ ਵੀਰਾਂ ਨੇ, ਇਹ ਜੱਸ ਤੇ ਜੱਸ ਦੁਸਾਂਝ, ਮੋਹਨ ਲਾਲ ਦੁਸਾਂਝ ਤੇ ਨਾਲ ਨਾਲ ਸਾਡੇ ਡਾਕਟਰ ਰਾਣਾ ਜੀ, ਤੇ ਉਹਨਾਂ ਨਾਲ ਮੈਂ ਸਲਾਹ ਕੀਤੀ ਸੀ, ਚਲੋ ਉਹ ਵੀ ਹਜੇ ਆਉਣਗੇ ਹਜੇ। ਚਲੋ ਮੈਂ ਡਾਕਟਰ ਰਾਣੇ ਨਾਲ ਵੀ ਗੱਲ, ਉਹ ਕਹਿੰਦਾ ਚੱਲ ਕੋਈ ਮੈਂ ਮਹੀਨੇ ਦੋ ਮਹੀਨੇ ਤੇ ਆਣਾ, ਮੈਂ ਆਪ ਆ ਕੇ ਲਊਂਗਾ ਉਹਨੂੰ। ਤੇ ਉਹਨੇ ਥੋੜ੍ਹੀ ਵੀਰ ਦੀ ਮਦਦ ਕਰਨ ਨੂੰ ਕਿਹਾ ਸੀਗਾ, ਤੇ ਜਿਹੜੀ ਅਸੀਂ ਲੈ ਕੇ ਆਏ ਨਾਲ। ਤੇ ਹਾਲਤ ਭਰਾ ਦੀ ਜ਼ਿਆਦਾ ਖਰਾਬ ਆ, ਮਕਾਨਾਂ ਦੀ ਵੀ ਜ਼ਿਆਦਾ ਖਰਾਬ ਆ ਔਰ ਉੱਦਾਂ ਵੀ ਜ਼ਿਆਦਾ ਖਰਾਬ ਆ, ਤੇ ਘਰੇਲੂ ਤੌਰ 'ਤੇ ਵੀ। ਅਸੀਂ ਤਾਂ ਹਰੇਕ ਵੀਰ ਨੂੰ ਇਹੀ ਕਹਿੰਦੇ ਹਾਂ ਵੀ ਇਹੋ ਜਿਹਾ ਮਿਸ਼ਨਰੀ ਕਲਾਕਾਰ ਜਿਹਨਾਂ ਨੇ ਮਿ- ਮਿਸ਼ਨ ਲਈ ਕੰਮ ਕੀਤਾ, ਹੁਣ ਤੱਕ ਮਿਸ਼ਨਰੀ ਗੀਤ ਗਾਉਂਦੇ ਆ ਰਹੇ ਆ, ਤੇ ਆਪਾਂ ਗੀਤਾਂ 'ਤੇ ਜ਼ਰੂਰ ਆਪਾਂ ਤੇ ਦੂਜਾ ਕਰਦੇ ਆ, ਭੰਗੜੇ ਪਾਉਂਦੇ ਆ, ਪਰ ਨਾਲ ਨਾਲ ਇਹਨਾਂ ਦੇ ਘਰ ਘਰੇਲੂ ਹਾਲਾਤ ਵੀ ਸਾਨੂੰ ਦੇਖਣੇ ਚਾਹੀਦੇ ਆ, ਤੇ ਨਾਲ ਨਾਲ ਵੀ ਇਹ ਵੀ ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕਣ। ਤੇ ਬਾਕੀ ਜੀਵਨ ਮਹਿਮੀ ਤੋਂ ਤੁਸੀਂ ਪੁੱਛ ਸਕਦੇ ਸਾਰੀ ਗੱਲਬਾਤ।
ਮਹਿਮੀ ਸਾਹਿਬ, ਕੀ ਅਹ, ਹੋਇਆ? ਕਿੰਨੇ ਦਿਨ ਹੋ ਗਏ ਮਕਾਨ ਤੁਹਾਡੇ ਜਿਹੜੇ ਖਸਤਾ ਹਾਲਤ ਸੀ ਕਿ ਉੱਦਾਂ ਬਾਰਿਸ਼ ਕਰਕੇ ਡਿੱਗੇ ਆ?
ਮਕਾਨ ਕਾਫੀ ਜਿਹਨੂੰ ਹਾਲਤ ਤੋਂ ਖਸਤਾ ਹਾਲਤ ਹੀ ਸੀਗੇ। ਪਹਿਲਾਂ ਇਹਦਾ ਖਾਣ ਜਿਹਦਾ ਪਹਿਲਾਂ ਡਿੱਗ ਪਿਆ ਸੀ ਇੱਕ।
ਅੱਛਾ ਜੀ।
ਤੋਂ ਮੈਂ ਫਿਰ ਸਾਥੀਆਂ ਨੂੰ ਦਿਖਾਉਂਦਾ ਰਿਹਾ, ਮੈਂ ਵੀ ਸਾਥੀ ਵੀ ਵੀ ਡਿੱਗ ਗਿਆ ਖਾਣ ਮੇਰਾ, ਤੇ ਮੇਰੀ ਮਾਲੀ ਮਾ- ਹਾਲਤ ਤਾਂ ਮੈਨੂੰ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਤੇ ਮੁੜ ਕੇ ਜਦੋਂ ਮੀਂਹ ਪੈਣ ਲੱਗ ਪਿਆ, ਫਿਰ ਉਹ ਪਾਣੀ ਪੈ ਪੈ ਕੇ ਉਹ ਦੂਜੇ ਵੀ ਡਿੱਗ ਪਏ ਖਾਣ।
ਅੱਛਾ ਜੀ।
ਹਾਂਜੀ, ਉਹਨਾਂ ਨਾਲ ਨੁਕਸਾਨ ਹੋਇਆ।
ਤੇ ਕੋਈ ਜਾਨੀ ਮਾਲੀ ਨੁਕਸਾਨ ਜਾਂ ਹੋਰ ਕੋਈ ਸਮਾਨ ਦਾ?
ਉਹ ਉਹ ਚਾਰਜ ਰਿਹਾ।
ਵਿਚਾਰ ਹੈ। ਕਿੰਨਾ ਕਿੰਨਾ ਪਾਣੀ ਸੀਗਾ ਇੱਥੇ ਤੁਸੀਂ?
ਪਾਣੀ ਪਾਣੀ ਪਿੰਡ 'ਚ ਬਹੁਤ ਸੀਗਾ ਜੀ।
ਕਿੰਨੇ ਫੁੱਟ ਤੱਕ ਫੇਰ ਵੀ?
ਮੰਨ ਲਓ ਜਿਹੜਾ ਜਿਹੜਾ ਸਾਡਾ ਨਿਮਾਣ ਆ, ਉਧਰ ਉਧਰ ਪਾਣੀ ਚਾਰ ਚਾਰ ਪੰਜ ਪੰਜ ਫੁੱਟ ਸੀਗਾ।
ਅੱਛਾ ਜੀ।
ਹਾਂਜੀ।
ਇੱਥੇ ਘਰ 'ਚ ਕਿੰਨੇ ਫੁੱਟ ਤੱਕ ਪਾਣੀ?
ਇੱਥੇ ਪਾਣੀ ਉਹਦਾ ਮਤਲਬ ਜੋ ਬਾਰਿਸ਼ ਹੋ ਰਹੀ ਸੀ, ਫੁੱਟ ਫੁੱਟ ਪਾਣੀ ਸੀਗਾ।
ਫੁੱਟ ਫੁੱਟ ਪਾਣੀ ਸੀਗਾ। ਕਾਫੀ ਦੇਖ ਰਹੇ ਹਾਂ, ਕਾਫੀ ਨੁਕਸਾਨ ਹੋਇਆ, ਮਕਾਨ ਤੁਹਾਡਾ ਸਾਰਾ ਹੀ ਡਿੱਗ ਪਿਆ। ਤੇ ਬਾਕੀ ਹੋਰ ਸਾਥੀਆਂ ਤੋਂ ਕੀ ਮੰਗ ਕਰਦੇ ਆ?
ਸਾਥੀ ਜਿੱਦਾਂ ਜਿੱਦਾਂ ਸਾਰੇ ਜਿੱਦਾਂ ਸਾਥੀ ਹੈਗੇ ਜ- ਜਿਹੜੇ ਮੈਨੂੰ ਚਾਹੁੰਦੇ ਆ, ਜਿੱਦਾਂ ਤੁਸੀਂ ਵੀ ਸਾਰੇ ਸਾਥੀ ਆਏ ਆ ਜਾਂ ਬਾਹਰ ਸਾਥੀ ਬੈਠੇ ਐਨ ਆਰ ਆਈ, ਜਿਹੜੇ ਜਾਣੀ ਜਿੱਦਾਂ ਇਨਸਾਨੀਅਤ ਤੌਰ 'ਤੇ ਜਿੱਦਾਂ ਸਭ ਨੂੰ ਪਿਆਰ ਕਰਦੇ ਆ ਨਾ, ਉਹ ਸਾਰੇ ਸਾਥੀ ਥੋੜ੍ਹੀ ਥੋੜ੍ਹੀ ਮਤਲਬ ਮ- ਮਦਦ ਕਰ ਰਹੇ ਆ ਮੇਰੀ।
ਚੰਗੀ ਗੱਲ ਹੈ। ਬਹੁਤ ਬਹੁਤ ਧੰਨਵਾਦ ਜੀ।
ਮੇਰੇ ਨਾਲ ਵੀਰ ਆਇਆ ਗਗਨ ਭੁੱਟਾ ਜੀ ਅਤੇ ਕੁਲਵਿੰਦਰ ਦੁਸਾਂਝ ਜੀ, ਸ਼ਾਦੀ ਭਾਜੀ, ਦਲਜਿੰਦਰ ਸਿੰਘ ਜੁਗਨੂ ਜੀ, ਅਤੇ ਉਹਨਾਂ ਜੋ ਜੋ ਵੀ ਸਾਡੀ ਹੁਕਮ ਸਾਨੂੰ ਲਾਇਆ ਸੀਗਾ ਅਤੇ ਅਸੀਂ ਲੈ ਕੇ ਪਹੁੰਚੇ ਹਾਂ।
ਬਿਲਕੁਲ
ਨਾਲੇ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਦੇ ਵੀ ਜੇ ਹੋਰ ਵੀ ਕੋਈ ਮੇ- ਇਹਨਾਂ ਦੀ ਮਦਦ ਕਰਨਾ ਚਾਹੁੰਦਾ ਆ, ਇਹਨਾਂ ਨੂੰ ਸਿੱਧੀ ਵੀ ਕਰ ਸਕਦਾ।
ਬਿਲਕੁਲ ਜੀ।
ਸਿੱਧੀ ਮਦਦ ਕਰਦੇ ਸਭ ਤੋਂ ਵਧੀਆ, ਇਹਨੇ ਕਰਨ ਵਾਲੇ ਹਾਲਾਤ ਦੇ ਸਕਦਾ ਬੰਦਾ ਆ ਕੇ ਹੈਂ।
ਬਿਲਕੁਲ ਜੀ ਸਰ। ਹਾਂ, ਨਾਲੇ ਲਓ ਜੀ, ਮੈਂ ਭਾਈ ਸਾਹਿਬ ਉਹਨਾਂ ਨੂੰ ਇਕੱਤੀ ਹਜ਼ਾਰ ਦੀ ਜਿਹੜੀ ਨਗਦ ਰਾਸ਼ੀ ਆ ਆਪਣੇ ਵੀਰਾਂ ਵੱਲੋਂ ਆਈ ਆ। ਸੋ ਅਸੀਂ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਜਿਹੜੇ ਐਨ ਆਰ ਆਈ ਵੀਰ ਆਪਣਾ ਸਹਿਯੋਗ ਕਰਨਾ ਚਾਹੁੰਦੇ ਆ, ਉਹ ਕਰ ਸਕਦੇ ਆ, ਸਿੱਧੇ ਆ ਕੇ ਕਰ ਸਕਦੇ ਆ ਜਾਂ ਕਿਸੇ ਦੇ ਜ਼ਰੀਏ ਕਰ ਸਕਦੇ ਆ। ਆਪਣੀ ਟੀਮ ਜਿੱਥੇ ਤੁਹਾਨੂੰ ਹੈਗੀ ਆ ਵੀ। ਤੇ ਸੋ ਜਿੰਨੇ ਵੀ ਸਾਥੀ ਜਿਨ੍ਹਾਂ ਨੇ ਇਹ ਮਾਇਆ ਦੀ ਰਾਸ਼ੀ ਜਿਹੜੀ ਭੇਜੀ ਆ ਮਦਦ ਦੇ ਤੌਰ 'ਤੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਗੇ ਸਾਡੇ ਸਾਥੀ।
ਮੈਂ ਜਿਨ੍ਹਾਂ ਸਾਥੀਆਂ ਨੇ ਇਹ ਮਾਲੀ ਸਹਾਇਤਾ ਭੇਜੀ ਆ, ਮੈਂ ਉਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਜਿੰਨੇ ਸਾਥੀਆਂ ਨੇ ਪਹਿਲਾਂ ਵੀ ਮੈਨੂੰ ਮਾਇਆ ਭੇਜੀ ਆ, ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਜਿਹੜੇ ਸਾਥੀ ਹੋਰ ਵੀ ਸਹਿਯੋਗ ਦੇ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।